ਸਾਰਾ ਐਡ ਕਰਦਾ ਮੈਨੂੰ ਲੱਗਦਾ ਉਹਨਾਂ ਦਾ ਕਨੈਕਸ਼ਨ ਓਕੇ ਹੋਊਗਾ ਹਲੋ ਹਾਂਜੀ ਵੀਰੇ ਆਉਂਦੀ ਆਵਾਜ਼ ਹਣ ਜੀ ਹਾਂਜੀ ਹਾਂਜੀ ਹੁਣ ਆ ਰਹੀ ਹੈ ਜੀ ਜੀ ਅਮ ਅਚਾਈ ਤੋ ਇਹਦੇ ਬਾਰੇ ਗੱਲ ਕਰਨ ਦੇ ਆਪਣਾ ਪਰ ਮੈਨੂੰ ਲੱਗਦਾ ਵੀ ਤੁਹਾਡਾ ਜਿੰਨਾ ਵੀ ਪਰਸਪੈਕਟਿਵ ਬਹੁਤ ਸਾਰਾ ਦਾ ਸਾਰਾ ਕਮਿਊਨਿਟੀ ਦੇ ਜਿਹੜੇ ਰਵਈਆ ਜਾਂ ਦੇ ਨੋਰਮਸ ਨੇ ਉਹਨਾਂ ਨੂੰ ਲੈ ਕੇ ਕਾਫੀ ਬਾਇਸਡ ਹੋ ਤੁਸੀਂ ਹਾਂ ਹੈਗਾ ਮੈਨੂੰ ਕੀ ਲੱਗਦਾ ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੇ ਐਕਸੀਡੈਂਟਸ ਨੇ ਇਹਨਾਂ ਦੀ ਖੋਜ ਜਿਹੜੀ ਆ ਉਹ ਪੰਜਾਬੀਆਂ ਨੇ ਕੀਤੀ ਕੋਈ ਐਸੀ ਖੋਜ ਆ ਜਿਹੜੀ ਐਨੀ ਕੀਤੀ ਬਾਤ ਖੋਜ ਨਹੀਂ ਕੀਤੀ ਨਹੀਂ ਖੋਜ ਨਹੀਂ ਕੀਤੀ ਆਪਾਂ ਟਰাকিং ਨਹੀਂ ਕਰਦੇ ਆਪਾਂ ਟਰাকিং ਨੂੰ ਇੱਕ profession ਵਾਂਗ ਬਿਹੇਵ ਨਹੀਂ ਕਰਦੇ ਟਰাকিং ਸਾਡੇ ਲਈ ਇੱਕ ਇਟਸ ਮੋਰ ਲਾਈਕ ਅ ਜਿਹਹਾਦ ਯੂ نو ਆਪਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਗਲੋਰੀਫਾਈ ਕਰਕੇ ਆਪਾਂ ਉਹਨੂੰ ਈਗੋ ਤੇ ਲੈ ਕੇ ਜਾਂਦੇ ਆ ਆਪਾਂ ਇੱਕ ਸਟੇਟਸ ਬਣਾ ਲੈਂਦੇ ਆ ਜੋ ਕਿ ਇੰਨਾ ਜ਼ਿਆਦਾ ਹਾਈ ਦਿਮਾਗ ਦੇ ਵਿੱਚ ਚੰਗਾ ਨਹੀਂ ਹੁੰਦਾ ਇਹ ਜੋ ਮੇਰਾ ਪਰਸਪੈਕਟਿਵ ਆ ਠੀਕ ਹੈ have I have Anji, seen, I problem have seen this problem across many, many different people. ਮੋਸਟਲੀ ਪੰਜਾਬੀ ਉਹਦਾ ਕਾਰਨ ਆ ਉਹਦਾ ਕਾਰਨ ਦੇਖੋ ਉਹਦਾ ਕਾਰਨ ਇਹ ਆ ਵੀ ਸਾਨੂੰ ਤਕਰੀਬਨ ਵੰਡ ਤੋਂ ਪਹਿਲਾਂ 1947 ਤੋਂ ਪਹਿਲਾਂ ਜਦੋਂ ਤੋਂ ਟਰੱਕਿੰਗ ਸ਼ੁਰੂ ਹੋ ਗਈ ਸੀ ਇੰਡੀਆ ਦੇ ਵਿੱਚ ਉਦੋਂ ਤੋਂ ਤਕਰੀਬਨ ਆਪਣੀ ਕਮਿਊਨਿਟੀ ਜਿਹੜੀ ਟਰੱਕਿੰਗ ਦੇ ਵਿੱਚ ਕਲਕੱਤੇ ਦੇ ਵਿੱਚ ਜਾਂ ਬਾਕੀ ਇੰਡੀਆ ਦੇ ਵਿੱਚ ਜਮਸ਼ੀਦਪੁਰ ਟਾਟਾ ਦੇ ਵਿੱਚ ਮжоਰਿਟੀ ਜਿਹੜੇ ਆਪਣੇ ਬੰਦੇ ਜਾ ਕੇ ਵਸੇ ਆ ਤੋਂ ਟਰੱਕਿੰਗ ਸਾਡੀ ਇੱਕ ਤਰ੍ਹਾਂ ਦੇ ਨਾਲ ਬਲੱਡ ਲਾਈਨ ਦੇ ਵਿੱਚ ਮжоਰਿਟੀ ਫਿਰ ਆਪਣੇ ਬੰਦੇ ਹੁੰਦੇ ਆ ਫਾਰਮਿੰਗ ਬੈਕਗ੍ਰਾਉਂਡ ਤੋਂ ਤੋਂ ਡਰਾਈਵਿੰਗ ਜਿਹੜੀ ਆ ਉਹਦੇ ਵਿੱਚ ਜੇਕਰ ਸਭ ਤੋਂ ਘੱਟ ਨੁਕਸਾਨ ਸਭ ਤੋਂ ਵੱਧ ਜਿਹੜੀ ਆ ਹੁੰਦੀ ਆ ਉਮ ਉਹ ਕਰਦੇ ਆ ਰੋਡ ਰੋਡ ਰੂਲ ਰੂਲਸ ਫੋਲੋ ਕਰਦੇ ਆ ਜਾਂ ਫਿਰ ਬੰਦੇ ਸਭ ਤੋਂ ਵੱਧ ਟੈਨਸ਼ਨ ਦਿੰਦੇ ਆ ਤੋਂ ਆਪਣੇ ਬੰਦੇ ਦਿੰਦੇ ਆ ਹਾਂ ਟਰাকিং ਸਾਡੀ ਇੱਕ ਤਰ੍ਹਾਂ ਦੇ ਨਾਲ ਉਸ ਚੀਜ਼ ਦੇ ਨਾਲ ਜੁੜੀ ਹੋਈ ਹੈ ਜਿਹਨੂੰ ਬੰਦਾ ਗਲੋਰੀਫਾਈ ਕਰਦਾ ਫੋਰ ਐਗਜ਼ਾਮਪਲ ਕਿਹ ਕੋਲੇ ਵੱਡੇ ਫਾਰਮ ਆ ਕਿਹ ਕੋਲੇ ਵੱਡੀਆਂ ਗਾਂਸ ਨੇ ਜਾਂ ਕਿਹ ਕੋਲੇ ਕੋਈ ਆਪਣੀ ਵਿਰਾਸਤ ਦੇ ਵਿੱਚ ਆਪਣੀ ਲੈਗਸੀ ਦੇ ਵਿੱਚ ਕੋਈ ਚੀਜ਼ ਪਈ ਹੈ ਤੇ ਬੰਦਾ ਉਹਨੂੰ ਗਲੋਰੀਫਾਈ ਕਰਦਾ ਹੀ ਕਰਦਾ ਸੋ ਇਸ ਟਰাকিং ਸੋ ਸਾਡੇ ਬੰਦੇ ਟਰੱਕ ਚਲਾਉਣ ਨੂੰ ਵੱਡੇ ਟਰਾਂਸਪੋਰਟਰ ਹੋਣ ਨੂੰ ਗਲੋਰੀਫਾਈ ਕਰਦੇ ਆ ਬਟ ਥੈਟ ਡਸਨਟ ਮੀਨ ਕਿ ਆਪਣੇ ਬੰਦੇ ਵੱਧ ਐਕਸੀਡੈਂਟ ਕਰਦੇ ਨੇ ਮੈਜੋਰਿਟੀ ਆਪਣੇ ਬੰਦੇ ਬਹੁਤ ਕਾਫੀ ਸੋ ਕਿ ਟ੍ਰੈਵਲਿੰਗ ਕਰਦੇ ਨੇ ਪੀਅਰਸਨ 에어ਪੋਰਟ ਤੇ ਦੋ ਪੁਲਿਸ ਡਿਪਾਰਟਮੈਂਟਸ ਨੇ ਫੜਿਆ ਆ ਇੰਡੀਆ ਭੱਜ ਰਿਆ ਸੀਗਾ ਦੋ ਕਤਲ ਕਰਕੇ ਟਰੱਕ ਦਾ ਐਕਸੀਡੈਂਟ ਕਰਕੇ ਕੀ ਕਹਿਣਾ ਚਾਹੁੰਗਾ ਇਸ ਤਰ੍ਹਾਂ ਹੋਰ ਕਮਿਊਨਿਟੀ ਕਰਿਆ ਆ ਪਾ ਸੁਣੀ ਹੈ ਕਿ ਜਿਹੜੀ ਭੱਜ ਰਹੀ ਹੋਵੇ ਬਿਲਕੁਲ ਬਹੁਤ ਵਾਰ ਸੁਣੀ ਹੈ ਮੈਜੋਰਿਟੀ ਬੰਦੇ ਇਦਾਂ ਕਰਦੇ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਇਦਾਂ ਕਰਦੇ ਇਹ ਕੋਈ ਐਸੀ ਵਿਲੱਖਣ ਚੀਜ਼ ਤਾਂ ਹੈ ਨਹੀਂ ਕੋਈ ਵੀ ਬੰਦਾ ਕਿਸੇ ਜੁਰਮ ਦੇ ਵਿੱਚ ਫੜਿਆ ਗਿਆ ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਆ ਤੇ ਫਿਰ ਜਿਹੜੀਆਂ ਉਹ ਸਟਾਰ ਉਹ ਜਿਹਦੇ ਜਿਹਦੇ ਫੈਮਿਲੀ ਮੈਂਬਰ ਮਰ ਜਾਂਦੇ ਨੇ ਉਹਨਾਂ ਨੂੰ ਪੈਸੇ ਵੀ ਦੇਣ ਦੀ ਕੋਸ਼ਿਸ਼ ਕਰਦੀਆਂ ਨੇ ਐਦਾਂ ਡੋਨੇਸ਼ਨ ਡੋਨੇਸ਼ਨ ਪਾ ਕੇ ਆਪਣੇ ਵਾਲੇ ਕਰ ਰਹੇ ਆ ਅੱਜ ਮੈਂ ਤੁਹਾਨੂੰ ਤਾਂ بڑا ਮੁੰਡਾ ਆਪਣਾ ਮੁੰਡਾ ਗਲਤ ਹੀ ਉਹਨੇ ਰੈਸਟ ਡਰਾਈਵਿੰਗ ਕੀਤੀ ਉਹਨੇ ਰੋਡ ਰੂਲਸ ਫੋਲੋ ਨਹੀਂ ਕੀਤੇ ਆਪਣਾ ਮੁੰਡਾ ਗਲਤ ਆ ਉਹਨੂੰ ਕੋਈ ਵੀ ਕਿਤੇ ਵੀ ਜਸਟੀਫਾਈ ਨਹੀਂ ਕਰ ਰਿਹਾ ਪਰ ਉਹ ਇਸ ਤਰ੍ਹਾਂ ਕਰ ਰਹੇ ਆ ਭਾਜੀ 4 ਲੱਖ ਬੰਦੇ ਨੇ ਜਸਟੀਫਾਈ ਕੀਤਾ ਆਪਣੀ ਪੇਟੀਸ਼ਨ 4 ਲੱਖ ਬੰਦੇ ਨੇ ਜਸਟੀਫਾਈ ਨਹੀਂ ਕੀਤਾ 4 ਲੱਖ ਬੰਦੇ ਨੇ ਇਹ ਗੱਲ ਕਹੀ ਆ ਕਿ ਉਹਨੂੰ ਪ੍ਰੋਪੋਰਸ਼ਨੇਟ ਜਿਹੜੀ ਆ ਉਹ ਮਿਲਣੀ ਚਾਹੀਦੀ ਸਜ਼ਾ ਮਿਲਣੀ ਚਾਹੀਦੀ ਆ ਨਾ ਕਿ ਤੁਸੀਂ ਉਹਨੂੰ 150 ਸਾਲ ਦੀ ਨੱਚਾ ਇਹਦਾ ਨੂੰ ਪ੍ਰੋਪੋਰਸ਼ਨੇਟ ਜਿਹੜਾ ਉਹ ਚੈਨਲ ਸੱਜਾ ਤਾਂ ਹੱਲੇ ਵੈਸੇ ਮਿਲੀ ਵੀ ਨਹੀਂ ਸੱਜਾ ਤਾਂ ਵੈਸੇ ਮਿਲੀ ਵੀ ਨਹੀਂ ਮੈਂ ਮਾਨਦਾ ਵੀ ਮੈਂ ਮੰਨਦਾ ਕਿ ਪਟੀਸ਼ਨ ਸ਼ੁਰੂ ਕਰਨੀ ਫਿਰ ਆਹ ਤਾਂ ਫਿਰ ਉਹ ਰਿਐਕਸ਼ਨ ਬਹੁਤ ਹੀ ਓਵਰ ਰਿਐਕਸ਼ਨ ਨਹੀਂ ਲੱਗਦਾ ਤੁਹਾਨੂੰ ਨੇ ਓਵਰ ਰੈਕਸ਼ਨ ਦਾ ਓਵਰ ਰੈਕਸ਼ਨ ਦਾ ਦੂਜੀ ਕਮਿਊਨਿਟੀ ਵੱਲੋਂ ਆਇਆ ਜਦੋਂ ਤੁਸੀਂ ਕੇਹਰੀ ਹਾਦਰਿੰਗ ਕਰ ਰਹੇ ਹੋ ਜਦੋਂ ਤੁਸੀਂ ਉਹਨੂੰ ਐਜ਼ ਅ ਹਿਊਮਨ ਬੀਇੰਗ ਟਰੀਟ ਨਹੀਂ ਕਰ ਰਹੇ ਤਾਂ ਇਹਨੂੰ ਐਜ਼ ਅਨ ਇੰਡੀਅਨ ਜਾਂ ਪੰਜਾਬੀ ਟਰੀਟ ਮਤਲਬ ਕਿ ਕਿਦਾਂ ਕੋਈ ਉਹਨੂੰ ਮੈਡਲ ਪਾਇਆ ਜਾਵੇ ਜਿਹੜਾ ਤਿੰਨ ਬੰਦੇ ਮਾਰਨ ਤੋਂ ਬਾਅਦ ਉਹਨੂੰ ਕੀ ਕਿਹਾ ਜਾਵੇ ਸੌਰੀ ਬ్రో ਮੈਂ ਕਾਹਤ ਕਹਿ ਰਿਹਾ ਮੈਂ ਕਾਹਤ ਕਹਿ ਰਿਹਾ ਮੈਂ ਕਾਹਤ ਕਹਿ ਰਿਹਾ ਕਿ ਉਹਨੂੰ ਮੈਡਲ ਪਾਇਆ ਜਾਵੇ ਪਰ ਉਹਨੂੰ ਟਰੀਟ ਵੀ ਤਾਂ ਇੱਕ ਬੰਦੇ ਵਾਂਗੂ ਟਰੀਟ ਕੀਤਾ ਜਾਵੇ ਨਾ ਇੱਕ ਜਿਹੜੇ ਬੰਦੇ ਨੇ ਰੋਡ ਰੂਲਸ ਫੋਲੋ ਕੀ ਮੈਂ ਤੁਹਾਡੀ ਗੱਲ ਸਮਝ ਗਿਆ ਪਰ ਜਦੋਂ ਬੈਕਗ੍ਰਾਉਂਡ ਇਹ ਕਹਿੰਦਾ ਕਿ ਬੰਦਾ ਉੱਥੋਂ ਇਲੀਗਲ ਆਇਆ ਜਦੋਂ ਇਹ ਸ਼ਬਦ ਆ ਜਾਂਦਾ ਨਾ ਕਿ ਬੰਦਾ ਇਲੀਗਲੀ ਐਂਟਰ ਹੋਇਆ ਉਹ ਇੱਕ ਬਿਗ ਡੀਲ ਬਣ ਜਾਂਦੀ ਹੈ ਉਹ ਚਾਹੇ ਮੰਨੋ ਚਾਹੇ ਨਾ ਮੰਨੋ ਵਨ ਹੀ ਵੈਂਟਡ ਥੈਮ ਹੀ ਐਂਟਰਡ ਇਲੀਗਲੀ ਓਕੇ ਬਟ ਕੈਲੀਫੋਰਨੀਆ ਸਟੇਟ ਦਾ ਜਿਹੜਾ ਕਾਨੂੰਨ ਆ ਉਹ ਬੰਦੇ ਨੂੰ ਜੈਨੂਅਲ ਲਾਇਸੈਂਸ ਦਿੰਦਾ ਕਮਰਸ਼ੀਅਲ ਲਾਇਸੈਂਸ ਦਿੰਦਾ ਸੋ ਉਹਨੇ ਸਾਰੇ ਉਹਨੇ ਫੋਲੋ ਕਰਕੇ ਜਿਹੜੇ ਰੂਲ ਸੀ ਕੈਲੀਫੋਰਨੀਆ ਸਟੇਟ ਦੇ ਉਹਨੇ ਲਾਇਸੈਂਸ ਲਿਆ ਫਿਰ ਇਹਨੂੰ ਕਿੱਥੇ ਲਿਆ ਪਾਜੀ ਦੇਖੋ ਹੁਣ ਤੁਸੀਂ ਮੇਰੇ ਨਾਲ ਇੱਕ ਮਹਿਸੂਸ ਹੀ ਹੋਊਗਾ ਤੁਸੀਂ ਵਰਡ ਸੈਲਡ ਗੇਮ ਖੇਡ ਰਹੇ ਮੇਰੇ ਨਾਲ ਨਹੀਂ ਨਹੀਂ ਤੁਸੀਂ ਵਰਡ ਸੈਲਡ ਇਹ ਦੱਸੋ ਕਿ ਇਹਨੇ ਲਾਇਸੈਂਸ ਪੈਸੇ ਦੇ ਕੇ ਲਿਆ ਜਾਂ ਲੀਗਲ ਵੇ ਫੋਲੋ ਕਰਕੇ ਲਿਆ ਨਹੀਂ ਨਹੀਂ ਤੁਸੀਂ ਹੁਣ ਵਰਡ ਸੈਲਡ ਗੇਮ ਖੇਡ ਰਹੇ ਹੋ ਬੰਦਾ ਐਂਟਰ ਕਿੱਥੋਂ ਹੋਇਆ ਬੰਦਾ ਐਂਟਰ ਕਿੱਥੋਂ ਹੋਇਆ ਯੂ ਹੈਵ ਟੂ ਟੈਲ ਮੀ ਬੰਦਾ ਐਂਟਰ ਕਿੱਥੋਂ ਆਸਾਇਲਮ ਭਾਈ ਬੰਦਾ ਇਲੀਗਲੀ ਐਂਟਰ ਹੋਇਆ ਪਰ ਜਿਹੜਾ ਅਮਰੀਕਨ ਕਾਨੂੰਨ ਆ ਯੂ ਐਸ ਏ ਦਾ ਕਾਨੂੰਨ ਆ ਤੁਹਾਨੂੰ ਆਸਾਇਲਮ ਗ੍ਰਾਂਟ ਕਰਦਾ ਤੁਹਾਨੂੰ ਪਰਮਿਸ਼ਨ ਦਿੰਦਾ ਕਿ ਤੁਸੀਂ ਆਸਾਇਲਮ ਪਾ ਸਕਦੇ ਹੋ ਸੋ ਉਹਨੇ ਆ ਕੇ ਆਸਾਇਲਮ ਪਾ ਲਈ ਆਪਣੀ ਇਹ ਚ ਗਲਤ ਕੀਆ ਬਹੁ ਲੋਕ ਪਾ ਰਹੇ ਅੱਛਾ ਬਹੁਤ ਮਤਲਬ ਜਿਹੜੇ ਆਪਾਂ ਇਹ ਕਰ ਰਹੇ ਆ ਜਿਹੜੀ ਲੋਕਾਂ ਦੀ ਉੱਥੇ ਜਾਨ ਜੋਖਮ 'ਚ ਪੈਂਦੀ ਹੈ ਉੱਥੇ ਉਹ ਵੀ ਐਡਾ ਸੌਖਾ ਤਾਂ ਹੈ ਨਹੀਂ ਸੋ ਜਿਹੜੇ ਅਸਾਈਲਮ ਸੀਕਰਸ ਨੇ ਉਹ ਆ ਕੇ ਐਕਸੀਡੈਂਟ ਕਰ ਰਹੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਤੁਸੀਂ ਗੱਲ ਨੂੰ ਸਮਝ ਰਹੇ ਹੋ ਪਰ ਤੁਸੀਂ ਐਕਚੁਅਲੀ ਝੂਠ ਮਾਰ ਰਹੇ ਹੋ ਕਿਉਂਕਿ ਤੁਸੀਂ ਨਹੀਂ ਬਿਲਕੁਲ ਨਹੀਂ ਝੂਠ ਮਾਰ ਰਿਹਾ ਮੈਂ ਤਾਂ ਮੈਂ ਤਾਂ ਤੁਹਾਡੇ ਨੂੰ ਕਿਦਾਂ ਗੱਤ ਲੱਗ ਗਿਆ ਵੀਰ ਮੈਨੂੰ ਤੇਰੇ ਕੋਲ ਸਵਾਲ ਪੁੱਛ ਰਿਹਾ ਵੀ ਕਿਵੇਂ ਜੇ ਕੀ ਐਸਾ ਕੋਈ ਐਸੀ ਕੋਈ ਸਟੱਡੀ ਕੋ ਸਰਵੇ ਹੈਗਾ ਕਿ ਅਸਾਈਲਮ ਸੀਕਰਸ ਨੇ ਖਾਸ ਕਰਕੇ ਪੰਜਾਬੀ ਅਸਾਈਲਮ ਸੀਕਰੋ ਐਕਸੀਡੈਂਟ ਕਰ ਰਹੇ ਆ ਮੈਂ ਤੁਹਾਨੂੰ ਕਹਿਣਾ ਕਿ ਤੁਹਾਡੇ ਕੋਲ ਕੋਈ ਜੇ ਪਲਾਟ ਹੈ ਕੋਈ ਇੰਡੀਆ ਦੇ ਵਿੱਚ ਠੀਕ ਹੈ ਮੈਂ ਉਸ ਪਲਾਟ ਦਾ ਵੀ ਅੱਧਾ ਮਾਲਕ ਬਣਨਾ ਚਾਹੁੰਦਾ ਮੈਂ ਕਾਗਜ਼ ਬਣਵਾ ਲਾਂ ਜੀ ਮੈਂ ਜ਼ੋਰ ਲਾ ਕੇ ਆਪਦਾ ਸਾਰਾ ਕੁਝ ਕਰ ਲਾਂ ਕੀ ਉਹ ਕੀ ਉਹ ਚੀਜ਼ ਜਸਟ ਹੈ ਮੇਰਾ ਪਲਾਟ ਤਾਂ ਹੈ ਨਹੀਂ ਨਾ ओके پلاਟ ਦਾ ਮਾਲਕ ਬਣਨਾ ਇੱਕ ਅਲੱਗ ਚੀਜ਼ ਹੈ ਮੈਂ ਤੁਹਾਨੂੰ ਅਨਦਰ ਐਗਜ਼ਾਮਪਲ ਦੇਣਾ ਜਿਹੜੀ ਬਾਹਰ ਦੀ ਇਮੀਗ੍ਰੇਸ਼ਨ ਆ ਫੋਰ ਐਗਜ਼ਾਮਪਲ ਕੈਨੇਡਾ ਆਸਟ੍ਰੇਲੀਆ ਜਾਂ ਕਿਤੇ ਵੀ ਯੂਐਸਏ ਦੀ ਨਿਊਜ਼ੀਲੈਂਡ ਦੀ ਕਿਹੇ ਵੀ ਵੈਸਟਰਨ ਮੁਲਕ ਦੀ ਇਮੀਗ੍ਰੇਸ਼ਨ ਆ ਇਮੀਗ੍ਰੇਸ਼ਨ ਸੇਲ ਤੇ ਲੱਗੀ ਹੋਈ ਆ ਵੈਸਟਰਨ ਕੰਟਰੀਜ਼ ਨੇ ਇਮੀਗ੍ਰੇਸ਼ਨ ਸੇਲ ਤੇ ਲਾਈ ਹੋਈ ਆ ਕੋਈ ਅਸਾਈਲਮ ਸੀਕਰ ਬਣ ਕੇ ਆਉਂਦਾ ਕੋਈ ਥਰਡ ਵਰਲਡ ਕੰਟਰੀ ਚੋਂ ਵਾਰਕਸ਼ਪਾਂ ਚ ਗਿਆ ਰਿਹਾ ਜਾਂ ਕੋਈ ਲੀਗਲੀ ਇਮੀਗ੍ਰੇਸ਼ਨ ਲੈ ਰਿਹਾ ਕੋਈ ਇਮੀਗ੍ਰੇਸ਼ਨ ਬਾਏ ਕਰ ਰਿਹਾ ਠੀਕ ਹੈ ਹੁਣ ਇਮੀਗ੍ਰੇਸ਼ਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਪ੍ਰੋਡਕਟ ਨੇ ਵੈਸਟਰਨ ਕੰਟਰੀਜ਼ ਨੇ ਐਜੂਕੇਸ਼ਨ ਇਜ਼ ਅਨਦਰ ਪ੍ਰੋਡਕਟ ਆਫ ਵੈਸਟਰਨ ਕੰਟਰੀਜ਼ ਉਹ ਵੇਚ ਰਹੇ ਆ ਆਪਾਂ ਖਰੀਦ ਰਹੇ ਆ ਇਹ ਟੂ ਵੇ ਟ੍ਰਾਂਜੈਕਸ਼ਨ ਆ ਇਹਦੇ ਚ ਕੋਈ ਬੰਦਾ ਜੇਕਰ ਅਸਾਈਮ ਸੀ ਟ੍ਰਾਂਜੈਕਟ ਇਟਸ ਨਾਟ ਅ ਟ੍ਰਾਂਜੈਕਸ਼ਨ ਇਟਸ ਨਾਟ ਅ ਟ੍ਰਾਂਜੈਕਸ਼ਨ ਇਟਸ ਨਾਟ ਅ ਫਿਸ਼ ਪ੍ਲੇਸ ਦੈਟ ਟ੍ਰਾਂਜੈਕਸ਼ਨ ਜਿਹੜੀ ਹੈਗੀ ਆ ਉਹ ਬਿਜ਼ਨਸ ਵੀਜ਼ਿਆਂ ਦੀ ਹੁੰਦੀ ਆ ਜਿਹੜੇ ਇਕਨੋਮਿਕ ਵੀਜ਼ਾ ਨਾ ਲੈਟ ਮੀ ਫਿਨਿਸ਼ ਲੈਟ ਮੀ ਫਿਨਿਸ਼ ਜੇ ਕੋਈ ਬੰਦਾ ਸਟੂਡੈਂਟ ਵੀਜ਼ੇ ਤੇ ਬਾਹਰਲੇ ਮੁਲਕ ਦੇ ਵਿੱਚ ਆ ਰਿਹਾ ਤੇ ਉਹ ਬਾਹਰਲੇ ਮੁਲਕ ਦੀ ਮਹਿੰਗੀ ਸਟੱਡੀ ਖਰੀਦ ਕੇ ਆ ਰਿਹਾ ਮਹਿੰਗੀਆਂ ਇਮੀਗ੍ਰੇਸ਼ਨ ਫੀਸ ਦੇ ਕੇ ਆ ਰਿਹਾ ਉਸ ਤੋਂ ਬਾਅਦ ਆ ਕੇ ਇੱਕ ਪਲਿਆ-ਪਲਿਆ ਟੈਕਸ ਪੇਅਰ ਬਣ ਰਿਹਾ ਉਸ ਕੰਟਰੀ ਦਾ ਠੀਕ ਹੈ ਜਿਹੜਾ ਬੰਚਾ ਬੱਚਾ ਬਾਹਰਲੇ ਮੁਲਕ ਦੇ ਵਿੱਚ ਜੰਮ ਰਿਹਾ ਉਹਨੂੰ 18 ਸਾਲ ਤੱਕ 20 ਸਾਲ ਤੱਕ ਸਰਕਾਰ ਪਾਲ ਰਹੀ ਹੈ ਤੇ ਫਿਰ ਉਸ ਤੋਂ ਬਾਅਦ ਜਾ ਕੇ ਉਹ ਉਸ ਦੇਸ਼ ਦਾ ਐਸੈਟ ਬਣਦਾ ਠੀਕ ਆਈ ਆਉਂਦੇ ਸਾਰੇ ਐਸੈਟ ਬਣਦੇ ਆ ਹੁਣ ਕਿਉਂ ਅਮਰੀਕਾ ਕਿਉਂ ਅਲਾਉ ਕਰ ਰਿਹਾ ਇੰਨੇ ਸਾਰੇ ਐਸ ਆਲਮ ਸੀਕਰਸ ਨੂੰ ਕਿਉਂ ਕੈਨੇਡਾ ਲੋ ਕਰ ਰਿਹਾ ਜਾਂ ਨਹੀਂ ਡੈਮੋਕ੍ਰੇਟਸ ਵੀ ਆ ਰਹੀ ਲੜਾਈ ਆ ਕਿਉਂ ਨਹੀਂ ਰੋਕ ਰਹੇ ਕਿਉਂਕਿ ਅਮਰੀਕਾ ਨੀਡਸ ਇਮੀਗ੍ਰੇਸ਼ਨ ਅਮਰੀਕਾ ਨੀਡਸ ਮੋਰ ਐਂਡ ਮੋਰ ਇਮੀਗ੍ਰੈਂਟਸ ਕੰਮ ਕਿਨੇ ਕਰਨੇ ਆ ਸੋ ਆਪ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਬੰਦਾ ਇਲਲੀਗਲ ਤਰੀਕੇ ਨਾਲ ਐਂਟਰ ਕਰ ਗਿਆ ਭਾਈ ਇਲਲੀਗਲ ਤਰੀਕੇ ਨਾਲ ਆਸਟ੍ਰੇਲੀਆ ਦੇ ਵਿੱਚ ਵਾਈਟ ਪੋਲਿਸੀ ਪੋਲਿਸੀ 1975 ਤੱਕ 1975 ਤੋਂ ਬਾਅਦ ਜਾ ਕੇ ਉਹਨਾਂ ਨੇ ਵਾਈਟ ਪੋਲਿਸੀ ਬਾਲਸ਼ ਕੀਤੀ ਹੈ ਠੀਕ ਹੈ ਆਸਟ੍ਰੇਲੀਆ ਅੱਜਾ ਵੀ ਦੁਬਾਰਾ ਵਾਈਟ ਪੋਲਿਸੀ ਲਾ ਸਕਦਾ ਅੱਜਾ ਵੀ ਐਜੂਕੇਸ਼ਨ ਬੰਦ ਕਰ ਸਕਦਾ ਯੂਨੀਵਰਸਿਟੀਆਂ ਕਿਵੇਂ ਚੱਲਣੀਆਂ ਇਮੀਗ੍ਰੇਸ਼ਨ ਕਿਵੇਂ ਚੱਲਣੀਆਂ ਆਸਟ੍ਰੇਲੀਆ ਦੇ ਵਿੱਚ ਜੇਕਰ ਕੋਈ ਆਪਣੇ ਮਾਂ ਪਿਤਾ ਨਹੀਂ ਹੈਗਾ ਵੀ ਯੂਨੀਵਰਸਿਟੀ ਜਿਹੜੀਆਂ ਜਿਹੜੀਆਂ ਨੇ ਆਸਟ੍ਰੇਲੀਆ ਆਸਟ੍ਰੇਲੀਆ ਦਾ ਚੌਥਾ ਸਭ ਤੋਂ ਵੱਧ ਵੇਚਣ ਵਾਲਾ ਪ੍ਰੋਡਕਟ ਜਿਹੜਾ ਸੀ ਲਾਸਟイヤー ਦੇ ਵਿੱਚ এডੂਕੇਸ਼ਨ ਹੀ ਆਸਟ੍ਰੇਲੀਆ ਦਾ 51 ਕੈਨੇਡਾ ਦੇ ਵਿੱਚ এডੂਕੇਸ਼ਨ ਤੋਂ ਜਿਹੜੀਆਂ ਕੈਨੇਡਾ ਦੇ ਤੋਂ ਸੁਣੋ ਮੇਰੇ ਵੀਰ ਆਸਟ੍ਰੇਲੀਆ ਮਿਡ 51 ਬਿਲੀਅਨ ਡਾਲਰ ਲਾਸਟイヤー ਐਜੂਕੇਸ਼ਨ ਮੈਂ ਬੋਲਣਾ ਜਾਂ ਤੁਸੀਂ ਜਾਂ ਤਾਂ ਤੁਸੀਂ ਇਹ ਕਹਿ ਰਹੇ ਹੋ ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਕੋਈ ਹਸਾਨ ਕਰ ਰਹੇ ਸਾਡੇ ਸਰ ਜਾਂ ਸਾਡੇ ਬੰਦੇ ਹਸਾਨ ਕਰ ਰਹੇ ਇਹਨਾਂ ਤੇ ਕੋਈ ਇੱਕ ਦੂਜੇ ਦੇ ਹਸਾਨ ਨਹੀਂ ਕਰ ਸਾਾਨੂੰ ਇਮੀਗ੍ਰੇਸ਼ਨ ਚਾਹੀਦੀ ਆ ਉਹਨਾਂ ਨੂੰ ਵੀ ਚਾਹੀਦੀ ਆ ਅਸੀਂ ਬਾਈਕ ਅਸੀਂ ਬਾਈ ਕਰ ਰਹੇ ਹਾਂ ਵੇਚ ਰਹੇ ਹਾਂ ਗੱਲ ਮੁੱਕੀ ਤੁਸੀਂ ਇਹ ਚ ਹਸਾਨ ਵਾਲੀ ਗੱਲ ਕਿਵੇਂ ਲੱਗਿਆ ਸਕਦੇ ਹੋ ਤਾਂ ਜੀ ਮਤਲਬ ਤੁਹਾਨੂੰ ਕੁਆਲਟੀ ਇਮੀਗ੍ਰੇਸ਼ਨ ਤੋਂ ਮਤਲਬ ਹੈ ਜਾਂ ਨਹੀਂ ਕੁਆਲਟੀ ਕੁਆਲਟੀ ਕੀ ਆ ਯਾਰ ਟੈਸਟ ਵਾਰ-ਵਾਰ ਦੇ ਰਹੇ ਆ ਓਕੇ ਬੰਦੇ 15-15 20-20 ਵਾਰ ਟੈਸਟ ਦਿੰਦੇ ਆ ਉਸ ਤੋਂ ਬਾਅਦ ਵੀ ਨਿਊਗਲੈਸ ਬੰਦੇ ਆ ਯਾਰ ਯੂਸਲੈਸ ਬੰਦੇ ਆ ਇਹ ਲਾਈਕ ਤੁਸੀਂ ਇਮੀਗ੍ਰੇਸ਼ਨ ਦੀ ਕਿਹੜੇ ਹਿਸਾਬ ਨਾਲ ਕਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਲੈ ਰਹੇ ਹੋ ਬਈ ਬੰਦਾ ਪਿੱਛੋਂ ਕ੍ਰਾਈਮਨਲ ਸੀ ਬੰਦਾ ਡਾਕਟਰ ਸੀ ਕੀ ਸੀਗਾ ਕੋਈ ਤੁਹਾਡੇ ਬੈਕਗ੍ਰਾਉਂਡ ਤਾਂ ਹੋਣਾ ਚਾਹੀਦਾ ਨਾ ਉਹਦਾ ਚੀਜ਼ ਦਾ ਤੁਸੀਂ ਜਸਟੀਫਾਈ ਕੀ ਕਰ ਰਹੇ ਹੋ ਜੀ ਨਹੀਂ ਉਹ ਪ੍ਰੋਡਕਟ ਬਾਈ ਕਰ ਰਹੇ ਆ ਕਮ ਆਨ ਮੈਂ ਤੁਹਾਨੂੰ ਮੈਂ ਸਿੱਧਾ ਸਵਾਲ ਪੁੱਛਿਆ ਬੋਲੀ ਜਾਣਾ ਤੁਸੀਂ ਬੋਲੀ ਜਾਣਾ ਫਿਰ ਕੋਈ ਫਾਇਦਾ ਨਹੀਂ ਇਦਾਂ ਤੇ ਆਪਣਾ ਹਾਂ ਮੈਂ ਕਨੈਕਟ ਹੋਇਆ ਹੈ ਕੈਨ ਈਮੇਲ ਆਦਾ ਹਲੋ ਹਲੋ ਹੈਲੋ ਹੈਲੋ ਯਾਰ ਦੁਬਾਰਾ ਲਾ ਲਿਓ 2 ਮਿੰਟ ਦੁਬਾਰਾ ਲਾ ਲਿਓ ਕਾਲ ਕੱਟੀ ਗਈ ਗਾਇਜ਼ ਕਾਲ ਜੇ ਲਾਉਣੀ ਹੈ ਗੱਲ ਕਰਨ ਲਈ ਕਾਲ ਲਾਓ ਮੈਨੂੰ ਲੈਕਚਰ ਦੇਣ ਲਈ ਕਾਲ ਨਾ ਲਾਓ